ਜਿਵੇਂ ਇੱਕ ਸਮੁੰਦਰ ਨੂੰ ਪਾਰ ਕਰਨਾ ਹੈ ਤੇ ਉਹਦੇ ਲਈ ਸਾਨੂੰ ਇੱਕ ਜਹਾਜ਼ ਦੀ ਲੋੜ ਪੈਂਦੀ ਹੈ, ਇੱਕ ਵੱਡਾ ਬੇੜਾ ਚਾਹੀਦਾ ਹੈ। ਹੁਣ ਬੇੜਾ ਵੀ ਮਿਲ ਗਿਆ, ਵਿੱਚ ਤੁਸੀਂ ਬੈਠਣ ਵਾਲੇ ਵੀ ਤਿਆਰ ਹੋ, ਪਰ ਹੁਣ ਇਸ ਬੇੜੇ ਨੂੰ ਪਾਰ ਕੌਣ ਲੰਘਾਏਗਾ? ਇਸ ਬੇੜੇ ਨੂੰ ਪਾਰ ਕੌਣ ਲੰਘਾਏਗਾ? ਇਹਨੂੰ ਪਾਰ ਲੰਘਾਉਣ ਵਾਸਤੇ ਇੱਕ ਪਾਇਲਟ, ਇੱਕ ਮਲਾਹ ਦੀ ਲੋੜ ਹੈ। ਤੁਝੈ ਤੇ ਨਿਸਤਾਰ, ਨਿਸਤਾਰਾ ਤਾਂ ਹੀ ਹੋਵੇਗਾ, ਇੱਕ ਕੋਨੇ ਤੋਂ ਦੂਜੇ ਕੋਨੇ ਤੱਕ ਜਾਣਾ ਹੈ, ਇੱਕ ਪਾਸੇ ਤੋਂ ਉਰਾਰ ਤੋਂ ਪਾਰਲੇ ਪਾਸੇ ਜਾਣਾ ਹੈ ਤੇ ਸਿਆਣੇ ਮਲਾਹ ਦੀ ਲੋੜ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੇਲੇ ਦਾ ਇੱਕ ਸਿੱਖ ਹੋਇਆ ਭਾਈ ਸੈਦਾ, ਇਹਦਾ ਨਾਂ ਹੈ ਰੁਕਨਦੀਨ। ਔਰ ਇਹ ਸਤਲੁਜ ਦਰਿਆ ਦੇ ਉੱਤੇ ਇਹ ਬੇੜੀ ਚਲਾਉਂਦਾ ਹੈ ਔਰ ਇਹ ਬਹੁਤ ਗਰੀਬ ਹੈ। ਇਹਦੀ ਬੇੜੀ ਜਰਜਰੀ ਹੋਈ ਪਈ ਹੈ, ਬਹੁਤ ਪੁਰਾਣੀ ਹੈ ਔਰ ਬੇੜੀ ਦੇ ਵਿੱਚ ਕਈ ਥਾਵਾਂ ਤੋਂ ਉਹ ਸੁਰਾਖ ਵੀ ਹੋਏ ਪਏ ਨੇ, ਛੇਦ ਵੀ ਹੋਏ ਪਏ ਨੇ, ਛਿੱਦਰ ਨੇ। ਗੁਰੂ ਸਾਹਿਬ ਨੇ ਜਦੋਂ ਸਤਲੁਜ ਦਰਿਆ ਨੂੰ ਪਾਰ ਕਰਨਾ ਸੀ ਤੇ ਮਹਾਰਾਜ ਨੇ ਇਹ ਹੁਕਮ ਭੇਜ ਦਿੱਤਾ ਇੱਕ ਦਿਨ ਪਹਿਲਾਂ ਕਿ ਅਸੀਂ ਨਦੀ ਸਤਲੁਜ ਨੂੰ ਪਾਰ ਕਰਨਾ ਹੈ। ਤੇ ਸਾਰੇ ਜਿਹੜੇ ਮਲਾਹ ਸਨ, ਉਹਨਾਂ ਨੇ ਆਪਣੀਆਂ ਆਪਣੀਆਂ ਬੇੜੀਆਂ ਸਵਾਰੀਆਂ। ਸਾਰਿਆਂ ਨੇ ਆਪਣੀਆਂ ਆਪਣੀਆਂ ਬੇੜੀਆਂ ਨੂੰ ਸ਼ਿੰਗਾਰਿਆ, ਉਹਨਾਂ ਦੇ ਉੱਤੇ ਹਾਰ ਪਾਏ, ਕਿਉਂਕਿ ਅੱਜ ਦੀਨ ਦੁਨੀ ਦਾ ਮਾਲਕ ਸੱਚੀ ਸਰਕਾਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਡੇ ਵਿੱਚੋਂ ਕਿਸੇ ਇੱਕ ਬੇੜੀ ਦੇ ਉੱਤੇ ਸਵਾਰ ਹੋਣਗੇ। ਤੇ ਮੈਂ ਬੇਨਤੀ ਕਰਦੇ ਹਾਂ, ਸਾਨੂੰ ਸਾਰਿਆਂ ਨੂੰ ਆਪਣੇ ਆਹ ਸਰੀਰ ਦੀ ਬੇੜੀ ਨੂੰ ਵੀ ਸਵਾਰਨਾ ਚਾਹੀਦਾ ਹੈ, ਕਿਉਂਕਿ ਇਸੇ ਸਰੀਰ ਦੀ ਬੇੜੀ ਦੇ ਉੱਤੇ ਹੀ ਗੁਰੂ ਦੇ ਸ਼ਬਦ ਨੇ ਸਵਾਰੀ ਕਰਨੀ ਹੈ। ਗੁਰੂ ਕਿਵੇਂ ਮੇਰੇ ਉੱਤੇ ਅਸਵਾਰ ਹੋਵੇਗਾ? ਜਦੋਂ ਮੈਂ ਗੁਰੂ ਦਾ ਸ਼ਬਦ ਪੜ੍ਹਦਾ, ਉਹ ਸ਼ਬਦ ਮੇਰੇ ਹਿਰਦੇ ਤੋਂ ਹੀ ਨਿਕਲਦਾ ਹੈ। ਗੁਰੂ ਤਾਂ ਸਦਾ ਮੇਰੇ ਨਾਲ ਹੈ। ਜਦੋਂ ਤੁਸੀਂ ਬਾਣੀ ਪੜ੍ਹਦੇ ਹੋ ਨਾ, ਤੇ ਇਹ ਭਾਵਨਾ ਰੱਖ ਕੇ ਬਾਣੀ ਪੜ੍ਹਿਆ ਕਰੋ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਜੇ ਜਪਜੀ ਸਾਹਿਬ ਪੜ੍ਹ ਰਹੇ ਹੋ ਨਾ, ਤੇ ਇੰਜ ਪੜ੍ਹਿਆ ਕਰੋ ਜਿਵੇਂ ਕਿ ਗੁਰੂ ਨਾਨਕ ਸਾਹਿਬ ਬਿਲਕੁਲ ਅੱਗੇ ਬੈਠੇ ਨੇ, ਮੈਂ ਗੁਰੂ ਨਾਨਕ ਸਾਹਿਬ ਨੂੰ ਸੁਣਾ ਰਿਹਾ।
ਜਦੋਂ ਮੈਂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਬਦ ਪੜ੍ਹ ਰਿਹਾ ਤੇ ਗੁਰੂ ਸਾਹਿਬ ਮੇਰੇ ਨਾਲ ਨੇ, ਇਹ ਭਾਵਨਾ ਹੋਵੇ। ਸਾਰਿਆਂ ਨੇ ਬੇੜੀਆਂ ਸਵਾਰੀਆਂ, ਸ਼ਿੰਗਾਰੀਆਂ, ਬੜੀ ਸਜਾਵਟ ਕੀਤੀ ਤੇ ਜਿਹੜਾ ਭਾਈ ਸੈਦਾ ਸੀ ਉਹਦੀ ਬੇੜੀ ਜਿਹੜੀ ਇੱਕ ਪਾਸੇ ਨੂੰ ਕਰ ਦਿੱਤੀ। ਕਹਿੰਦੇ, ਉਹ ਤੇਰੀ ਬੇੜੀ ਤਾਂ ਬੜੀ ਪੁਰਾਣੀ ਹੈ, ਤੇਰੀ ਬੇੜੀ ਤੇ ਕਿਤੇ ਗੁਰੂ ਨੇ ਆ ਕੇ ਬਹਿ ਜਾਣਾ, ਚੱਲ ਇੱਕ ਪਾਸੇ, ਬਿਲਕੁਲ ਨੁਕਰੇ ਲਾ ਦਿੱਤੀ। ਉਹ ਵਿਚਾਰਾ ਗਰੀਬ ਸੀ, ਉਹਨੇ ਕਿਹਾ, ਕੋਈ ਗੱਲ ਨਹੀਂ ਜੀ, ਤੁਹਾਡੀ ਬੇੜੀ ਤੇ ਹੀ ਗੁਰੂ ਸਾਹਿਬ ਸਵਾਰ ਹੋਣਗੇ। ਤੇ ਆਪ ਉਹ ਤਰਲਾ ਲੈ ਕੇ, ਗਰੀਬ ਸੀ, ਉਹਨੇ ਸਭ ਤੋਂ ਅਖੀਰ ਤੇ ਆਪਣੀ ਬੇੜੀ ਜਿਹੜੀ ਹੈ ਲਾਈਨ ਵਿੱਚ ਉਹਨੇ ਵੀ ਲਾਈ ਹੈ। ਗੁਰੂ ਸਾਹਿਬ ਆਏ ਨੇ, ਵੇਖਿਆ ਕਿ ਬਹੁਤ ਸਾਰੀਆਂ ਬੇੜੀਆਂ ਅੱਜ ਤਿਆਰ ਬਰ ਤਿਆਰ ਖਲੋਤੀਆਂ ਨੇ ਤੇ ਮਹਾਰਾਜ ਆ ਕੇ ਪੁੱਛਦੇ ਨੇ ਕਿ ਆਹ ਬੇੜੀ ਕਿਹਦੀ ਹੈ, ਬੜੀ ਸਵਾਰੀ ਤੇ ਸ਼ਿੰਗਾਰੀ ਹੋਈ ਹੈ। ਤੋ ਮਲਾਹ ਕਹਿਣ ਲੱਗਾ, ਮਹਾਰਾਜ ਮੇਰੀ ਹੈ। ਗੁਰੂ ਸਾਹਿਬ ਅੱਗੇ ਨੂੰ ਤੁਰ ਪਏ। ਦੂਜੇ ਨੂੰ ਪੁੱਛਿਆ, ਬੇੜੀ ਕਿਹਦੀ ਹੈ? ਕਹਿੰਦੇ, ਮਹਾਰਾਜ ਇਹ ਮੇਰੀ ਹੈ। ਮਹਾਰਾਜ ਫੇਰ ਅੱਗੇ ਤੁਰ ਪਏ। ਸਾਰਿਆਂ ਨੂੰ ਪੁੱਛਿਆ, ਸਾਰਿਆਂ ਨੇ ਆਖਿਆ, ਮਹਾਰਾਜ ਇਹ ਬੇੜੀ ਮੇਰੀ ਹੈ। ਜਦੋਂ ਉਸ ਬੇੜੀ ਦੇ ਕੋਲ ਆਏ, ਨਾ ਉਹ ਬੇੜੀ ਸਵਾਰੀ ਹੋਈ ਹੈ, ਨਾ ਸ਼ਿੰਗਾਰੀ ਹੋਈ ਹੈ, ਟੁੱਟੀ ਫੁੱਟੀ ਉਹ ਜਰਜਰੀ ਅਵਸਥਾ ਦੇ ਵਿੱਚ ਬੇੜੀ ਹੈ। ਤੇ ਜਦੋਂ ਪੁੱਛਿਆ ਕਿ ਆਹ ਬੇੜੀ ਕਿਹਦੀ ਹੈ, ਤੇ ਭਾਈ ਸੈਦੇ ਨੇ ਅੱਖਾਂ ਦੇ ਵਿੱਚ ਹੰਝੂ ਭਰ ਕੇ ਤਰਲਾ ਲਿਆ, ਸੱਚੇ ਪਾਤਸ਼ਾਹ, ਇਹ ਬੇੜੀ ਤੇਰੀ ਹੈ। ਮਹਾਰਾਜ ਕਹਿੰਦੇ ਨੇ, ਇਹਦੇ 'ਚ ਹੀ ਬੈਠਾਂਗੇ। ਬਹਿ ਗਏ ਗੁਰੂ ਸਾਹਿਬ। ਜਿਸ ਦਿਨ ਸੱਜਣਾ ਤੈਨੂੰ ਇਹ ਗੱਲ ਸਮਝ ਆ ਗਈ ਨਾ ਕਿ ਮਹਾਰਾਜ ਮੇਰੇ ਕੋਲ ਮੇਰਾ ਤੇ ਕੁਝ ਹੈ ਹੀ ਨਹੀਂ, ਇਹ ਸਾਰਾ ਕੁਝ ਤੇਰਾ ਹੀ ਹੈ, ਤੇ ਸੱਚ ਹੈ, ਜੋ ਕਿਛ ਹੈ ਸੋ ਤੇਰਾ, ਖਾਲੀ ਪੜ੍ਹਨ ਨਾਲ ਨਹੀਂ ਹੋਏਗਾ, ਕੇਵਲ ਉੱਚੀ ਉੱਚੀ ਸੁਰ ਦੇ ਵਿੱਚ ਗਾਣ ਨਾਲ ਨਹੀਂ ਹੋਏਗਾ ਕਿ ਮਹਾਰਾਜ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਜਿਸ ਦਿਨ ਅੰਦਰੋਂ ਆਖੇਗਾ ਨਾ, ਮਹਾਰਾਜ ਮੈਂ ਵੀ ਤੇ ਤੇਰਾ ਹੀ ਹਾਂ, ਗੁਰੂ ਉਸੇ ਦਿਨ ਇਸ ਬੇੜੀ ਤੇ ਸਵਾਰ ਹੋ ਜਾਏਗਾ। ਭਾਈ ਸੈਦੇ ਨੇ ਚੱਪੂ ਮਾਰੇ। ਜਦੋਂ ਬੇੜੀ ਬਿਲਕੁਲ ਵਿਚਕਾਰ ਪਹੁੰਚੀ ਤੇ ਗੁਰੂ ਸਾਹਿਬ ਨੇ ਆਪਣੇ ਸੇਵਕ ਨੂੰ ਆਖਿਆ ਕਿ ਭਾਈ ਸੈਦੇ ਨੂੰ ਮਾਇਆ ਦਿਓ। ਸੋਨੇ ਦੀਆਂ ਮੋਹਰਾਂ ਦੇਣ ਲੱਗੇ ਤੇ ਭਾਈ ਸੈਦੇ ਨੇ ਹੱਥ ਜੋੜਿਆ, ਕਹਿਣ ਲੱਗੇ, ਸੱਚੇ ਪਾਤਸ਼ਾਹ, ਮੈਂ ਮਲਾਹਾਂ ਤੋਂ ਪੈਸੇ ਨਹੀਂ ਲੈਂਦਾ, ਕਿਰਾਇਆ ਨਹੀਂ ਲੈਂਦਾ। ਗੁਰੂ ਸਾਹਿਬ ਕਹਿਣ ਲੱਗੇ, ਮੈਂ ਕੋਈ ਮਲਾਹ ਥੋੜ੍ਹੀ ਆਂ, ਮੈਂ ਮਲਾਹ ਨਹੀਂ, ਮੈਂ ਤੇ ਅਨੰਦਪੁਰ ਸਾਹਿਬ ਤੋਂ ਆਇਆ, ਸਿੱਖ ਮੈਨੂੰ ਗੁਰੂ ਕਹਿੰਦੇ ਨੇ, ਮੈਂ ਮਲਾਹ ਨਹੀਂ। ਔਰ ਵੇਖੋ, ਕਦੇ ਵੀ ਜਿਹੜੇ ਡਰਾਈਵਰ ਮਹਿਕਮਾ ਜਿਹੜਾ ਹੁੰਦਾ ਹੈ, ਉਹ ਰਸਤੇ ਵਿੱਚ ਗੱਡੀ ਚਲਾਉਂਦਿਆਂ ਹੋਇਆਂ ਜੇਕਰ ਕੋਈ ਡਰਾਈਵਰ ਮਿਲ ਜੇ ਨਾ, ਉਹਨੂੰ ਬਿਠਾ ਲੈਂਦੇ ਨੇ, ਉਹਦੇ ਕੋਲੋਂ ਟਿਕਟ ਨਹੀਂ ਲੈਂਦੇ। ਉਹਨਾਂ ਨੂੰ ਪਤਾ ਸਾਡੇ ਨਾਲ ਦਾ ਇਹ ਵੀ ਡਰਾਈਵਰ ਹੈ। ਉਹਨੇ ਫਿਰ ਜਿੱਥੇ ਜਾਣਾ ਹੋਵੇ ਉਹਨੂੰ ਰਾਹ ਦੇ ਉੱਤੇ ਤਾਰ ਦਿੰਦੇ ਨੇ। ਭਾਈ ਸੈਦੇ ਨੇ ਆਖਿਆ, ਮਹਾਰਾਜ, ਮੈਂ ਮਲਾਹਾਂ ਤੋਂ ਨਹੀਂ ਲੈਂਦਾ ਕਿਰਾਇਆ। ਗੁਰੂ ਸਾਹਿਬ ਕਹਿਣ ਲੱਗੇ, ਮੈਂ ਮਲਾਹ ਨਹੀਂ। ਗੁਰੂ ਸਾਹਿਬ ਨੂੰ ਕਹਿਣ ਲੱਗਾ ਭਾਈ ਸੈਦਾ, ਮਹਾਰਾਜ, ਤੁਹਾਡੇ ਵਰਗਾ ਮਲਾਹ ਤੇ ਕੋਈ ਹੋ ਹੀ ਨਹੀਂ ਸਕਦਾ। ਮੈਂ ਮਲਾਹ ਇੱਕ ਕਿਨਾਰੇ ਤੋਂ ਦੂਜੇ ਕਿਨਾਰੇ ਤੱਕ ਪਹੁੰਚਾਉਣਾ। ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜੀਓ, ਤੁਸੀਂ ਤੇ ਭਵ ਸਾਗਰ ਤੋਂ ਲੰਘਾਉਣ ਵਾਲੇ ਮਲਾਹ ਹੋ। ਮੈਂ ਤੁਹਾਨੂੰ ਆਹ ਨਦੀ ਪਾਰ ਕਰਾ ਦੇਣਾ। ਸੱਚੇ ਪਾਤਸ਼ਾਹ, ਤੇਰੇ ਚਰਨਾਂ ਤੇ ਮੇਰੀ ਇਹ ਅਰਜ਼ੋਈ ਹੈ, ਬੇਨਤੀ ਹੈ, ਮੇਰੀ ਜਿਹੜੀ ਆ ਸਰੀਰ ਦੀ ਬੇੜੀ ਹੈ ਨਾ, ਇਹ ਭਵਜਲ ਸੰਸਾਰ ਸਾਗਰ ਦੇ ਵਿੱਚ ਡੁੱਬੇ ਨਾ, ਇਹ ਵਿਕਾਰਾਂ ਦੇ ਵਿੱਚ ਕਿਤੇ ਗਰਕ ਨਾ ਹੋ ਜਾਵੇ। ਭਵਜਲ ਸੰਸਾਰ ਸਾਗਰ ਤੋਂ ਇਸ ਬੇੜੀ ਨੂੰ ਤੂੰ ਪਾਰ ਲੰਘਾ ਦਈਂ। ਬਸ ਮੇਰੇ ਵਾਸਤੇ ਤੇ ਇਹੋ ਹੀ ਤੁਹਾਡੇ ਵਜੋਂ ਉਹ ਦਿੱਤਾ ਹੋਇਆ ਖਰਚ ਹੈ, ਉਹ ਕਿਰਾਇਆ ਇਹੋ ਹੀ ਹੈ ਕਿ ਮੈਨੂੰ ਭਵਜਲ ਸੰਸਾਰ ਸਾਗਰ ਤੋਂ ਪਾਰ ਲੰਘਾ ਦੇਣਾ। ਹਮ ਡੋਲਤ ਬੇੜੀ ਪਾਪ ਭਰੀ, ਪਵਨ ਲਗੇ ਮਤ ਜਾਏ। ਕਿਤੇ ਇਹ ਨਾ ਹੋਵੇ ਕਿ ਜਿਹੜੀ ਸਰੀਰ ਦੀ ਬੇੜੀ ਹੈ ਪਾਪਾਂ ਦੇ ਨਾਲ ਭਰੀ ਹੋਈ ਹੈ, ਇਹ ਕਿਤੇ ਡੁੱਬ ਨਾ ਜਾਵੇ। ਤੇ ਗੁਰੂ ਤਾਰ ਤਾਰਨ ਹਾਰਿਆ, ਆਪ ਤਰੇ ਤਾਰੇ ਗੁਰ ਸਿੱਖ। ਜਿੱਥੇ ਉਹ ਆਪ ਤਰਦਾ ਹੈ, ਉਹ ਆਪਣੇ ਸਿੱਖ ਨੂੰ ਵੀ ਤਾਰ ਦਿੰਦਾ ਹੈ। ਗੁਰ ਦਾਤਾ ਗੁਰ ਹਿਵੈ ਘਰ, ਗੁਰ ਦੀਪਕ ਤਿਹ ਲੋਏ, ਅਮਰ ਪਦਾਰਥ ਨਾਨਕਾ ਮਨ ਮਾਨਿਐ ਸੁਖ ਹੋਏ। ਤੂੰ ਆਪਣੀ ਇਸ ਦੇਹੀ ਦੀ ਬੇੜੀ ਦੇ ਉੱਤੇ ਗੁਰੂ ਨੂੰ ਮਲਾਹ ਬਣਾ ਲੈ, ਤੇ ਜਿਸ ਦਿਨ ਗੁਰੂ ਨੂੰ ਮਲਾਹ ਬਣਾ ਲਏਗਾ, ਫਿਰ ਅਵਸਥਾ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਬਿਆਨ ਕੀਤੀ ਹੈ, ਜਿਉ ਪਾਖਾਨ ਨਾਮ ਚੜ੍ਹ ਤਰੈ ਪ੍ਰਾਣੀ, ਗੁਰ ਚਰਨ ਲਗਤ ਨਿਸ ਤਰੈ। ਅਗਲਾ ਬਚਨ ਬੜਾ ਪਿਆਰਾ, ਬੰਦੇ ਬੰਦਗੀ ਇਖਤਿਆਰ। ਭਗਤ ਜੀ ਕਹਿੰਦੇ ਨੇ, ਹੇ ਬੰਦੇ, ਬੰਦਾ ਹੋਏ ਸੋ ਬੰਦਗੀ ਗਹੈ। ਗਹੈ ਦਾ ਅਰਥ ਹੁੰਦਾ ਹੈ ਪਕੜਨਾ।
ਹੁਣ ਬੰਦੇ ਦੀ ਨਿਸ਼ਾਨੀ ਹੈ ਕਿ ਉਹ ਬੰਦਗੀ ਕਰਦਾ ਹੈ, ਉਹ ਪਰਮਾਤਮਾ ਦੀ ਇਬਾਦਤ ਕਰਦਾ ਹੈ, ਉਹ ਮਾਲਕ ਦਾ ਨਾਮ ਜਪਦਾ ਹੈ। ਬੰਦੇ ਬੰਦਗੀ ਇੱਕ ਤਿਆਰ ਕਬੂਲ ਕਰ ਪਰਮਾਤਮਾ ਦੀ ਭਗਤੀ ਨੂੰ। ਸਾਹਿਬ ਰੋਸ ਧਰੋ ਕੇ ਪਿਆਰ। ਮਾਲਕ ਭਾਵੇਂ ਰੋਸਾ ਰੱਖੇ, ਭਾਵੇਂ ਮਾਲਕ ਪਿਆਰ ਕਰੇ, ਤੂੰ ਕੇਵਲ ਬੰਦਗੀ ਕਰਨੀ ਹੈ, ਬੰਦਗੀ ਕਰਨੀ ਹੈ। ਕੋਈ ਤੈਨੂੰ ਮਾੜਾ ਆਖੇ, ਭਾਵੇਂ ਤੈਨੂੰ ਕੋਈ ਚੰਗਾ ਆਖੇ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਕਿਉਂਕਿ ਗੁਰੂ ਦੀ ਸੰਗਤ ਵਿੱਚ ਆਉਣ ਦਾ ਇਹ ਲਾਭ ਹੈ। ਇੱਥੇ ਆ ਕੇ ਇੱਕ ਔਰਾ ਐਸਾ ਬਣ ਜਾਂਦਾ ਹੈ। ਮਹਾਰਾਜ ਕਹਿੰਦੇ ਨੇ ਗੁਰੂ ਦੀ ਸੰਗਤ ਦੀ ਬਖਸ਼ਿਸ਼ ਹੈ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਨ ਆਈ। ਕਦੇ ਇਸ ਗੱਲ ਤੇ ਵਿਚਾਰ ਕਰਨਾ, ਆਪਣੇ ਅੰਦਰ ਝਾਤ ਮਾਰ ਕੇ ਵੇਖਣਾ ਤੇ ਤੁਹਾਨੂੰ ਆਪਣੇ ਦੁੱਖਾਂ ਦਾ, ਆਪਣੀ ਭਟਕਣਾ ਦਾ, ਆਪਣੀ ਉਦਾਸੀ ਦਾ ਕਾਰਨ ਲੱਭ ਜਾਏਗਾ। ਕਿਉਂਕਿ ਜਦੋਂ ਕੋਈ ਗੁਰੂ ਦੇ ਕੋਲ